ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਵਾਂ ਪਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਲੱਗਦਾ ਹੈਗਾ। ਆਪਾਂ ਮਹਿਤਾ ਚੌਂਕ ਰੋਡ ਦੇ ਉੱਪਰ ਜਿਹੜਾ ਪਿੰਡ ਹੈਗਾ ਨਵਾਂ ਪਿੰਡ, ਬਾਰਾਂ ਕਿਲੋਮੀਟਰ ਦੀ ਦੂਰੀ ਅੰਮ੍ਰਿਤਸਰ ਸ਼ਹਿਰ ਤੋਂ। ਦੋ ਵਹਿੜਾਂ ਦੋਸਤੋ, ਤੋਕੜ ਵਹਿੜਾਂ ਤੁਹਾਨੂੰ ਦਿਖਾਵਾਂਗੇ। ਇੱਕ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ, ਤੀਜਾ ਸੂਆ ਮੰਨ ਸਕਦੇ ਹੋ ਦੋਸਤੋ, ਚਾਹੇ ਚੌਥਾ ਸੂਆ ਮੰਨ ਲਓ, ਠੀਕ ਆ। ਤੇ ਡੇਢ ਮਹੀਨੇ ਦੀ ਜਿਹੜੀ ਦੋਸਤੋ ਏ ਆਈ ਹੋਈ ਆ। ਬਾਕੀ ਹੁਣ ਮੌਕੇ ਦਾ ਜਿਹੜਾ ਸੱਤ ਕਿਲੋ ਦੁੱਧ ਕੋਈ ਆਵੇ, ਤੁਸੀਂ ਕਰਕੇ ਤਸੱਲੀ ਕਰ ਸਕਦੇ ਹੋ। ਇਸ ਤੋਂ ਬਾਅਦ ਜਿਹੜੀ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਵਹਿੜ ਦਿਖਾਉਣੀ ਹੈ ਜੀ, ਇਹ ਤਕਰੀਬਨ ਪਹਿਲੇ ਸੂਏ ਦੇ ਵਿੱਚ ਹੁਣ ਚੱਲ ਰਹੀ ਹੈ, ਅੱਗੇ ਦੂਜੇ ਸੂਏ ਲਈ ਗੱਭਣ ਆ। ਬਿਲਕੁਲ ਜਿਹੜਾ ਦੋਸਤੋ ਡੇਢ ਕੁ ਮਹੀਨੇ ਦਾ ਸਮਾਂ ਇਸ ਨੂੰ ਏ ਆਈ ਕੀਤੀ ਨੂੰ ਹੋ ਚੁੱਕਾ ਹੈ ਜੀ। ਸੱਤ ਕੁ ਲੀਟਰ ਜਿਹੜਾ ਦੁੱਧ ਆ ਇਸ ਦੇ ਥੱਲੇ ਵੀ ਜਿਹੜਾ ਬਿਲਕੁਲ ਰੈਡੀ ਹੈਗਾ। ਦੋਨੋਂ ਟਾਈਮ ਦੀ ਚੁਆਈ ਤੁਸੀਂ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ। ਮੁੱਲ ਭਾਅ ਪੜਤਾ ਕੀ ਆ, ਤੁਸੀਂ ਖਾਸ ਤੌਰ ਤੇ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਬਿਲਕੁਲ ਜੈਨੂਅਨ ਰੇਟ ਆ, ਠੀਕ ਹੈ। ਸਾਢੇ ਚੌਦਾਂ ਚੌਦਾਂ ਹਜ਼ਾਰ ਜਿਹੜਾ ਦੋਸਤੋ ਮੁੱਲ ਹੈਗਾ, ਲੈ ਦੇ ਹਾਂ ਨਾ ਜਿਹੜਾ ਸਾਢੇ ਚੌਦਾਂ ਚੌਦਾਂ ਹਜ਼ਾਰ ਰੁਪਈਆ ਜਿਹੜਾ ਦੋਸਤੋ ਡਿਮਾਂਡ ਆ। ਕੋਈ ਵੀ ਵੈੜ ਤੁਸੀਂ ਖਰੀਦ ਲਓ ਦੋਨਾਂ ਵੈੜਾਂ ਦੇ ਵਿੱਚੋਂ ਸੱਤ।